ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਆ ਆਪਣੇ ਫੇਸਬੁੱਕ ਤੇ YouTube channel Bega Dairy Farm ਤੇ। ਅੱਜ ਪਹੁੰਚੇ ਹਾਂ ਜੀ ਰਾਮਪੁਰਾ ਪਸ਼ੂ ਮੰਡੀ, 1 ਤਰੀਕ ਦੂਜਾ ਮਹੀਨਾ 2026। ਬਹੁਤ ਜ਼ਿਆਦਾ ਜਿਹੜੀ ਮੰਡੀ ਆ ਪਸ਼ੂਆਂ ਦੇ ਨਾਲ ਭਰੀ ਹੋਈ ਹੈਗੀ, ਹੱਦ ਤੋਂ ਵੱਧ ਆ ਜਿਹੜੇ ਪਸ਼ੂ ਮੰਡੀ ਦੇ ਅੰਦਰ ਪਹੁੰਚੇ ਹੋਏ ਹੈਗੇ। ਚਾਰ ਚੁਫੇਰੇ ਤੁਹਾਨੂੰ ਆਪਾਂ ਪਸ਼ੂਆਂ ਦਾ ਰਸ਼ ਦਿਖਾ ਰਹੇ ਹੈਗੇ। ਚੰਗੇ ਤੋਂ ਚੰਗਾ ਜਿਹੜਾ ਪਸ਼ੂ ਆ ਮੰਡੀ ਦੇ ਉੱਪਰ ਪਹੁੰਚਿਆ ਹੋਇਆ ਹੈਗਾ। ਹਾਂ। ਆਹ ਦੇਖੋ ਜੀ। ਲਓ ਜੀ ਲਓ, ਆਹ ਦੇਖੋ ਬੂਰੀ ਮੱਥੇ ਦੇ ਵਿੱਚ ਵੱਲ, ਚੰਗੀ ਬੂਰੀ। ਇੱਕ ਆਹ ਖੜੀ ਹੈ ਬਾਈ ਜਰਸੀ ਕ੍ਰਾਸ, ਚੰਗੇ ਥਣ ਹਵਾਨੇ ਦੀ। ਉਹ ਦੇਖੋ, ਉਹ ਉੱਪਰ ਤੱਕ ਦੇਖੋ, ਪਰਾਂ ਤੱਕ ਜਿਹੜੇ ਸਾਰੇ ਸ਼ੈੱਡ ਆ ਭਰੇ ਹੋਏ ਆ, ਸ਼ੈੱਡਾਂ ਤੋਂ ਬਿਨਾਂ ਵੀ ਰਸਤਿਆਂ ਦੇ ਵਿੱਚ ਵੀ ਜਿਹੜੇ ਪਸ਼ੂ ਖੜੇ ਹੈਗੇ, ਇੰਨਾ ਕੁ ਜ਼ਿਆਦਾ ਰਸ਼ ਅੱਜ। ਬਾਕੀ ਸ਼ਾਰਟ ਵੀਡੀਓ ਆਪਣੇ ਪੇਜ ਤੇ ਆਪਾਂ ਪਾਉਂਦੇ ਰਵਾਂਗੇ ਚੰਗੇ ਚੰਗੇ ਪਸ਼ੂਆਂ ਦੀਆਂ। ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲੈਣ, ਤੇ ਜਿਹੜੇ ਵੀਰ YouTube ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜਿਹੜੀ ਹਰੇਕ ਨਵੀਂ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਲਗਭਗ ਆਪਾਂ ਸਾਰੀਆਂ ਮੰਡੀਆਂ ਕਵਰ ਕਰਦੇ ਆਂਗੇ। ਦੇਖੋ, ਉਹ ਦੇਖੋ ਪਿੱਛੇ ਸਾਰਾ ਜਿਹੜਾ ਗਰਾਊਂਡ ਆ, ਉਹ ਦੇਖੋ ਪਿੱਛੇ ਸਾਰਾ ਗਰਾਊਂਡ ਭਰਿਆ ਹੋਇਆ ਪਸ਼ੂਆਂ ਦਾ, ਸਾਰਾ ਗਰਾਊਂਡ ਏਰੀਆ। ਉਹ ਦੇਖੋ, ਉਹ ਦੇਖੋ ਵੀ ਕਿੱਥੋਂ ਤੱਕ। ਸ਼ੈੱਡ ਤਾਂ ਭਰਨੇ ਹੀ ਭਰਨੇ ਆ ਬਾਈ, ਸ਼ੈੱਡਾਂ ਤੋਂ ਬਿਨਾਂ ਜਿਹੜੀ ਖਾਲੀ ਜਗ੍ਹਾ ਗੀ ਉਹ ਵੀ ਪਸ਼ੂਆਂ ਦੇ ਨਾਲ ਭਰੀ ਹੋਈ ਹੈ। ਬਾਕੀ ਰਾਮਪੁਰਾ ਮੰਡੀ ਤੇ ਜ਼ਿਆਦਾ ਮੱਝਾਂ ਆਉਂਦੀਆਂ ਨੇ। ਜੇ ਆਪਾਂ ਗੱਲ ਕਰੀਏ ਅੱਜ ਗਾਈਆਂ, ਜਰਸੀ ਗਾਈਆਂ ਬਹੁਤ ਪਹੁੰਚੀਆਂ ਹੋਈਆਂ ਨੇ ਦੂਰ ਦੂਰ ਤੱਕ। ਉਹ ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।